ਜੀ ਭੈਣ ਜੀ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਬਲਜੀਤ ਕੌਰ, ਸਰਪੰਚ ਨਵਾਂ ਪਿੰਡ ਹੁੰਦਲ, ਆਪਣੇ ਅਹ, ਪਿੰਡ ਦੇ ਅਹ, ਸਾਰੇ ਨਗਰ ਨਿਵਾਸੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇੱਥੇ ਸਰਪੰਚ ਚੁਣਿਆ ਤੇ ਨਾਲ ਦੇ ਨਾਲ ਇਹਨਾਂ ਨੇ ਸਰਬਸੰਮਤੀ ਦੇ ਨਾਲ ਮੈਨੂੰ ਚੁਣਿਆ ਵਾ। ਮੈਨੂੰ ਬਹੁਤ ਖੁਸ਼ੀ ਹੈ ਕਿ ਇਹਨਾਂ ਨੇ ਮੈਨੂੰ ਇਹ ਮਾਣ ਬਖਸ਼ਿਆ।
ਸੋ ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਾਏ ਨੇ?
ਪਿਛਲੇ ਵਾਰ ਸਰਕਾਰ ਦੇ ਹੁੰਦਿਆਂ ਹੋਇਆਂ ਕਾਫੀ ਜਿਹੜੇ ਕੰਮ ਸੀ ਸਾਡੇ ਪਿੰਡ ਦੇ ਵਿੱਚ ਰਹਿ ਗਏ ਸੀ। ਜਿਸ ਤਰ੍ਹਾਂ ਸਾਡੇ ਪਿੰਡ ਦੇ ਵਿੱਚ ਕੋਈ ਵੀ ਬੱਚਿਆਂ ਦੇ ਖੇਡ ਦਾ ਮੈਦਾਨ ਨਹੀਂ ਸੀ ਬਣਿਆ, ਜੋ ਕਿ ਹੁਣ ਇਹਨਾਂ ਦੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕਾਰਨ ਇਹ ਸਾਡੇ ਵਿੱਚ ਸੰਭਵ ਹੋਇਆ ਹੋਇਆ ਹੈ ਕਿ ਅਸੀਂ ਇਹਨਾਂ ਨੂੰ ਕਿ ਜਿਹੜਾ ਪਲੇ ਗਰਾਊਂਡ ਹੈ ਬੱਚਿਆਂ ਦੇ ਖੇਡਣ ਵਾਸਤੇ, ਇਹ ਉੱਥੇ ਹੁਣ ਪੂਰੀ ਚੰਗੀ ਤਰ੍ਹਾਂ ਕੰਪਲੀਟ ਹੋ ਚੁੱਕਾ ਹੈ, ਜਿਹਦੇ ਵਿੱਚ ਬੱਚੇ ਆਰਾਮ ਨਾਲ ਖੇਡਦੇ ਵੀ ਨੇ ਤੇ ਨਾਲ ਦੇ ਨਾਲ ਜਿਸ ਤਰ੍ਹਾਂ ਬਜ਼ੁਰਗਾਂ ਦਾ ਟਾਈਮ ਪਾਸ ਨਹੀਂ ਸੀ ਹੁੰਦਾ, ਉਹਨਾਂ ਵਾਸਤੇ ਵੀ ਉੱਥੇ ਵਧੀਆ ਜਗ੍ਹਾ ਬਣੀ ਹੋਈ ਹੈ ਕਿ ਉਹ ਉੱਥੇ ਬੈਠ ਕੇ ਕੋਈ ਆਪਣੇ ਅਹ, ਵਿਚਾਰ ਵਟਾਂਦਰਾ ਵੀ ਕਿਸੇ ਟੌਪਿਕ ਦੇ ਉੱਤੇ ਕਰ ਲੈਂਦੇ ਨੇ, ਨਾਲੇ ਉੱਥੇ ਸੈਰ ਵੀ ਕਰ ਲੈਂਦੇ ਨੇ। ਉਹਨਾਂ ਵਾਸਤੇ ਉੱਥੇ ਜਿਹੜੀਆਂ ਨੇ ਸੀਮੈਂਟਡ ਚੇਅਰ ਜਿਹੜੀਆਂ ਉਹ ਬਣੀਆਂ ਹੋਈਆਂ ਨੇ।
ਜੀ ਅਹ ਸਰਪੰਚ ਸਾਹਿਬ, ਤੁਸੀਂ ਆਮ ਦੇਖਿਆ ਹੋਗਾ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਪਲੇ ਗਰਾਊਂਡ ਹੁੰਦੀ ਆ, ਉਹ ਕੈਮਰੇ ਲੱਗੇ ਹੁੰਦੇ ਨੇ, ਉਹ ਓਪਨ ਜਿਮ ਹੁੰਦੀ ਆ, ਝੂਲੇ ਲੱਗੇ ਹੁੰਦੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇੱਦਾਂ ਦੀ ਸੁੱਖ ਸਹੂਲਤ ਹੈਗੀ ਹੈ?
ਪਹਿਲਾਂ ਤਾਂ ਸਾਡੇ ਪਿੰਡ ਦੇ ਵਿੱਚ ਇਹ ਕੋਈ ਸਹੂਲਤ ਨਹੀਂ ਹੈਗੀ ਸੀ ਕਿ ਜਿਹਦੇ ਕਾਰਨ ਜਿਸ ਤਰ੍ਹਾਂ ਕਿ ਲਾਈਟਸ ਜਿਹੜੀਆਂ ਨੇ, ਸੋਲਰ ਲਾਈਟ ਅਜੇ ਤੱਕ ਨਹੀਂ ਲੱਗੀਆਂ, ਲੇਕਿਨ ਹੁਣ ਅਸੀਂ ਇਹ ਮਤਲਬ ਕਿ ਕਦਮ ਚੁੱਕਿਆ, ਇਹਦਾ ਮਤਾ ਇਹਨਾਂ ਨੇ ਅਹ, ਅਸੀਂ ਹੁਣ ਪਾਵਾਂਗੇ ਕਿ ਜਿਹਦੇ ਨਾਲ ਸਾਡੀਆਂ ਲਾਈਟਸ ਜਿਹੜੀਆਂ ਨੇ ਪਿੰਡ ਦੇ ਵਿੱਚ ਉਹ ਲੱਗਣ ਤੇ ਨਾਲ ਦੇ ਨਾਲ ਜਿਹੜੇ ਕਿ ਅਹ, ਜਿਸ ਤਰ੍ਹਾਂ ਬੂਟੇ ਵਗੈਰਾ ਪੌਦੇ ਨੇ ਵਧੀਆ, ਉਹ ਜਿਹੜੇ ਨੇ ਲਗਾਏ ਜਾਣ।
ਸਰਪੰਚ ਸਾਹਿਬ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਗਰੀਬ ਤੇ ਘਰ ਰਾਸ਼ਨ ਨਹੀਂ ਪਹੁੰਚਦਾ।
ਹਾਂਜੀ।
ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇੱਦਾਂ ਦੀ ਸਮੱਸਿਆ ਹੈਗੀ ਹੈ?
ਸਾਡੇ ਪਿੰਡ ਵਿੱਚ ਇਹੋ ਜਿਹੀ ਵੈਸੇ ਤਾਂ ਕੋਈ ਸਮੱਸਿਆ ਨਹੀਂ ਹੈ, ਕਿਉਂਕਿ ਅਸੀਂ ਹਰ ਇੱਕ ਦੀ ਨਾਲ ਜਿਨ੍ਹਾਂ ਨੂੰ ਜੇਕਰ ਕਿਸੇ ਨੂੰ ਅਹ, ਕਣਕ ਦੀ ਜਾਂ ਕਿਸੇ ਵੀ ਕਿਸਮ ਦੀ ਕੋਈ ਜ਼ਰੂਰਤ ਹੁੰਦੀ ਆ, ਉਹਨੂੰ ਅਸੀਂ ਆਪ ਹੀ ਮਤਲਬ ਕਿ ਪੂਰਾ ਕਰਦੇ ਹਾਂ।
ਜੋ ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਮ ਪਾਈ ਜਾਂਦੇ ਨੇ, ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਏਗਾ?
ਅਸੀਂ ਜਿਹੜੇ ਜਿਹੜੇ ਮਨਰੇਗਾ ਦੇ ਵਿੱਚ ਸਾਡੇ ਇੱਥੇ ਅ, ਨਵਾਂ ਪਿੰਡ ਹੁੰਦਲ ਦੇ ਵਿੱਚ ਕੰਮ ਚੱਲ ਰਿਹਾ ਹੈ ਕਿ ਜਿਹੜੇ ਜਿਹੜੇ ਇਹਦੇ ਵਿੱਚ ਜਾਂ ਔਰਤਾਂ ਨੇ ਜਾਂ ਮਰਦ ਨੇ, ਜਿਹੜੇ ਵੀ ਕੰਮ ਕਰਨ ਦੇ ਚਾਹਵਾਨ ਨੇ, ਉਹਨਾਂ ਦੇ ਜਿਹੜੇ ਨਾਮ ਨੇ ਉਹ ਲਿਖੇ ਗਏ ਨੇ ਤੇ ਉਹ ਕੰਮ ਨੂੰ ਵਧੀਆ ਤਰੀਕੇ ਨਾਲ ਕਰ ਵੀ ਰਹੇ ਨੇ।
ਸਰਪੰਚ ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਸਰਕਾਰ ਇਹ ਪਹਿਲੀ ਸਰਕਾਰ ਆ ਜਿਸ ਨੇ ਮਤਲਬ ਕਿ ਇਹ ਕੰਮ ਸ਼ੁਰੂ ਕੀਤਾ ਹੈ, ਕਿਉਂਕਿ ਪਹਿਲਾਂ ਜਿਹੜੀਆਂ ਸਰਕਾਰਾਂ ਬਣੀਆਂ ਸੀ, ਜਿਸ ਤਰ੍ਹਾਂ ਕਾਂਗਰਸ ਜਾਂ ਅਕਾਲੀ ਸਰਕਾਰ, ਇਹਨਾਂ ਕਿਸੇ ਨੇ ਵੀ ਇਹ ਕਦਮ ਨਹੀਂ ਚੁੱਕਿਆ। ਲੇਕਿਨ ਹੁਣ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਕਦਮ ਚੁੱਕਿਆ ਹੈ ਕਿ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ, ਇਹ ਖਤਮ ਮਤਲਬ ਕਿ ਇਹਦੇ ਬਾਰੇ ਮੁਹਿੰਮ ਜਿਹੜੀ ਹੈ ਇਹ ਚੱਲ ਰਹੀ ਹੈ। ਪਰ ਸਾਡੇ ਵਾਸਤੇ ਇਹ ਬੜੀ ਮਾਣ ਦੀ ਗੱਲ ਹੈ, ਕਿਉਂਕਿ ਜਿਹੜਾ ਨਵਾਂ ਪਿੰਡ ਹੁੰਦਲ ਆ, ਇਹ ਨਸ਼ਾ ਮੁਕਤ ਪਿੰਡ ਹੈ, ਕਿਉਂਕਿ ਇਹਦੇ ਵਿੱਚ ਨਾ ਤਾਂ ਕੋਈ ਨਸ਼ਾ ਵੇਚਦਾ ਹੈ ਔਰ ਨਾ ਹੀ ਕੋਈ ਇਹਦੇ ਵਿੱਚ ਜਿਹੜਾ ਨਸ਼ਾ ਇਹ ਖਾਂਦਾ ਹੈ। ਸਾਡੇ ਵਾਸਤੇ ਇਹ ਬਹੁਤ ਵਧੀਆ ਗੱਲ ਹੈ।
ਸੋ ਕੱਚੇ ਕੋਠਿਆਂ ਦੀਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਪਿੱਛੇ ਨਵੇਂ ਫਾਰਮ ਅਪਲਾਈ ਕੀਤੇ ਗਏ ਤੇ ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਦੀ ਗ੍ਰਾਂਟ ਆਈ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਪਹਿਲਾਂ ਤਾਂ ਕੁਛ ਕੁ ਲੋਕਾਂ ਨੂੰ ਹੀ ਇਹਦਾ ਮਤਲਬ ਕਿ ਸਹਾਇਤਾ ਮਿਲੀ ਸੀ, ਲੇਕਿਨ ਇਸ ਟਾਈਮ ਅਸੀਂ ਜਿੰਨੇ ਵੀ ਮਤਲਬ ਕਿ ਜਿਹੜੇ ਮਕਾਨ ਕੱਚੇ ਨੇ, ਉਹਨਾਂ ਨੂੰ ਉਹਨਾਂ ਦੀ ਜਿਹੜੀ ਗ੍ਰਾਂਟ ਆ, ਉਹਨਾਂ ਵਾਸਤੇ ਜਿਹੜੀ ਹੁਣ ਰਜਿਸਟ੍ਰੇਸ਼ਨ ਹੋਈ ਆ, ਅਸੀਂ ਤੇ ਆਪਣੇ ਵੱਲੋਂ ਜਿੰਨੇ ਵੀ ਸਾਡੇ ਇੱਥੇ ਪਿੰਡ ਦੇ ਵਿੱਚ ਕੱਚੇ ਜਿਹੜੇ ਮਕਾਨ 'ਚ ਰਹਿ ਰਹੇ ਨੇ, ਉਹਨਾਂ ਦੇ ਸਾਰਿਆਂ ਦੀ ਰਜਿਸਟ੍ਰੇਸ਼ਨ ਜਿਹੜੀ ਆ ਉਹ ਕਰਵਾਈ ਹੈ, ਤਾਂ ਕਿ ਜੋ ਉਹਨਾਂ ਦੇ ਜਿਹੜੇ ਮਕਾਨ ਨੇ ਪੱਕੇ ਹੋ ਸਕਣ।
ਜੀ ਸਰਪੰਚ ਸਾਹਿਬ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਸਭ ਤੋਂ ਪਹਿਲਾਂ ਤਾਂ ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਪਿੰਡ ਦੇ ਵਿੱਚ ਜਿਹੜਾ ਪਹਿਲਾਂ ਪਲੇ ਗਰਾਊਂਡ ਬੱਚਿਆਂ ਦੇ ਖੇਡਣ ਵਾਸਤੇ ਨਹੀਂ ਸੀ ਬਣਿਆ, ਉਹ ਉਹਨਾਂ ਨੇ ਮਤਲਬ ਕਿ ਸਾਡੀ ਬਹੁਤ ਸਹਾਇਤਾ ਕੀਤੀ ਹੈ, ਜਿਨ੍ਹਾਂ ਦੇ ਬਦੌਲਤ ਅਸੀਂ ਮਤਲਬ ਕਿ ਪਿੰਡ ਦੇ ਵਿੱਚ ਜਿਹੜਾ ਖੇਡ ਦਾ ਮੈਦਾਨ ਆ, ਉਹ ਹੁਣ ਸਾਡੇ ਪਿੰਡ ਦੇ ਵਿੱਚ ਬਣ ਚੁੱਕਾ ਹੈ। ਉਹਦੇ ਵਿੱਚ ਵਾਸਤੇ ਸਾਨੂੰ ਜੇਕਰ ਕਿਸੇ ਸਮਾਨ ਦੀ ਜ਼ਰੂਰਤ ਪਵੇਗੀ, ਜੇਕਰ ਸਾਡੇ ਕੋਲ ਬਜਟ ਹੋਵੇਗਾ ਤਾਂ ਅਸੀਂ ਉਹਨਾਂ ਨੂੰ ਪ੍ਰੋਵਾਈਡ ਹਰ ਕਿਸਮ ਦਾ ਜਿਹੜਾ ਸਮਾਨ ਆ ਪ੍ਰੋਵਾਈਡ ਕਰਾਵਾਂਗੇ। ਅਗਰ ਨਹੀਂ ਹੋਵੇਗਾ ਤਾਂ ਵੀ ਅਸੀਂ ਬੱਚਿਆਂ ਦੇ ਜਿਹੜਾ ਖੇਡਣ ਦਾ ਸਮਾਨ ਆ, ਆਪ ਅਸੀਂ ਖੁਦ ਉਹਨਾਂ ਨੂੰ ਲੈ ਕੇ ਜਿਹੜਾ ਉਹ ਦੇਵਾਂਗੇ, ਤਾਂ ਕਿ ਜੋ ਬੱਚਿਆਂ ਦਾ ਜਿਹੜਾ ਭਵਿੱਖ ਆ ਉਹ ਉਜਵਲ ਹੋ ਸਕੇ ਤੇ ਬੱਚੇ ਜਿਹੜੇ ਆ ਅੱਜ ਕੱਲ੍ਹ ਦੇ ਉਹ ਨਸ਼ਿਆਂ ਤੋਂ ਦੂਰ ਰਹਿ ਸਕਣ।
ਅਬ ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ, ਸਮਾਂ ਹੀ ਬਰਬਾਦ ਹੁੰਦਾ, ਪੈਸਾ ਹੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਅਸੀਂ ਇੱਕ ਸਰਪੰਚ ਦਾ ਜਿਹੜਾ ਮੇਨ ਕੰਮ ਆ ਉਹ ਇਹੀ ਆ ਕਿ ਜਿਹੜਾ ਪਿੰਡ ਦਾ ਕੋਈ ਵੀ ਕਿਸੇ ਵੀ ਕਿਸਮ ਦਾ ਜਿਹੜਾ ਵਾ ਮਸਲਾ, ਉਹ ਥਾਣੇ ਕਚਹਿਰੀਆਂ 'ਚ ਨਹੀਂ ਜਾਣਾ ਚਾਹੀਦਾ, ਕਿਉਂਕਿ ਸਰਪੰਚ ਜਿਹੜਾ ਪਿੰਡ ਦਾ ਉਹ ਖੁਦ ਆਪ ਹੀ ਮੁਖੀ ਹੁੰਦਾ ਏ ਕਿ ਜਿਹੜੇ ਪਿੰਡ ਦੇ ਵਿੱਚ ਛੋਟੇ-ਮੋਟੇ ਜਿੱਦਾਂ ਝਗੜੇ ਨੇ, ਉਹਨਾਂ ਨੂੰ ਪਿੰਡ ਦੇ ਵਿੱਚ ਹੀ ਆਪਸ ਵਿੱਚ ਬੈਠ ਕੇ ਜਿਹੜੇ ਆ ਉਹ ਨਿਪਟਾਏ ਜਾ ਸਕਣ, ਤਾਂ ਕਿ ਜੋ ਜਿਹੜਾ ਬਾਹਰ ਜਾ ਕੇ ਜਿਸ ਤਰ੍ਹਾਂ ਹੀ ਕੋਰਟ ਕਚਹਿਰੀ 'ਚ ਜਾਵਾਂਗੇ ਤਾਂ ਜਿਹੜਾ ਖਰਚਾ ਹੋਵੇਗਾ, ਤੇ ਇੱਥੇ ਜਦੋਂ ਅਸੀਂ ਆਪਸ ਵਿੱਚ ਬੈਠ ਕੇ ਜਿਹੜਾ ਕਿਸੇ ਵੀ ਕਿਸਮ ਦੀ ਕੋਈ ਜਿਹੜੀ ਆ ਇਹ ਪ੍ਰੋਬਲਮ, ਇਹਨੂੰ ਅਸੀਂ ਆਪੇ ਹੱਲ ਕਰਾਂਗੇ, ਤਾਂ ਕਿ ਜੋ ਲੋਕਾਂ ਦਾ ਸਮਾਂ ਵੀ ਬਚ ਸਕੇ ਤੇ ਪੈਸਾ ਵੀ ਬਚ ਸਕੇ।
ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ, ਕੀ ਲੱਗਦਾ ਸਕੂਲ ਦੇ ਸਟਾਫ ਦੀ ਕਮੀ ਲੱਗਦੀ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਆ?
ਪਿੰਡ ਦੇ ਵਿੱਚ ਸਕੂਲ ਦੀ ਸਾਨੂੰ ਬਾਕੀ ਤੇ ਕੋਈ ਪ੍ਰੋਬਲਮ ਨਹੀਂ ਹੈ, ਲੇਕਿਨ ਥੋੜੀ ਜਿਹੀ ਇੱਥੇ ਜਗ੍ਹਾ ਦੀ ਪ੍ਰੋਬਲਮ ਜ਼ਰੂਰ ਆ ਰਹੀ ਹੈ, ਕਿਉਂਕਿ ਇਹ ਜਗ੍ਹਾ ਬਹੁਤ ਮਤਲਬ ਕਿ ਥੋੜੀ ਹੈ, ਜਿਹਦੇ ਵਿੱਚ ਬੱਚਿਆਂ ਨੂੰ ਖੇਡਣ ਵਾਸਤੇ ਜਿਹੜਾ ਵਾ ਉਹ ਜਗ੍ਹਾ ਜਿਹੜੀ ਆ ਉਹ ਘੱਟ ਆ ਤੇ ਮਤਲਬ ਕਿ ਗਰਾਊਂਡ ਜਿਹੜੀ ਉਹ ਬਿਲਕੁਲ ਛੋਟੀ ਆ। ਤੇ ਬਾਕੀ ਜਿਹੜੇ ਕੋਈ ਨਿੱਕੇ ਮੋਟੇ ਜਿਹੜੇ ਉਹਦੇ ਅ, ਸਕੂਲ ਦੇ ਕੰਮ ਨੇ, ਉਹ ਅਸੀਂ ਜਿਹੜੇ ਖੁਦ ਉਹ ਆਪ ਜਿਹੜੇ ਅਸੀਂ ਕਰਵਾਵਾਂਗੇ। ਤੇ ਬਾਕੀ ਜੇਕਰ ਸਾਨੂੰ ਸਰਕਾਰ ਦੀ ਮਦਦ ਅ, ਸਰਕਾਰ ਸਾਨੂੰ ਮਦਦ ਦੇਵੇਗੀ ਤਾਂ ਅਸੀਂ ਜਿਹੜੇ ਉਹਨਾਂ ਦੇ ਜਿਹੜੇ ਹੋਰ ਜਿਹੜੇ ਕੋਈ ਕੰਮ ਨੇ, ਉਹ ਜਿਹੜੇ ਅਸੀਂ ਉਹਨਾਂ ਦੇ ਸਕੂਲ ਵਾਲਿਆਂ ਨੂੰ ਜਿਹੜੇ ਉਹ ਸਹਾਇਤਾ ਕਰਾਵਾਂਗੇ, ਕਿਉਂਕਿ ਅੱਗੇ ਵੀ ਪਿੰਡ ਦੇ ਵਿੱਚ ਸਕੂਲ ਦੇ ਵਿੱਚ ਸਾਡੇ ਪਾਣੀ ਦੀ ਸਮੱਸਿਆ ਹੈਗੀ ਸੀ, ਉਹ ਹੁਣ ਅਸੀਂ ਜਿਹੜੀ ਆ ਉਹ ਹੱਲ ਜਿਹੜੀ ਉਹ ਕਰ ਦਿੱਤੀ ਹੈ।
ਜੀ ਭੈਣ ਜੀ, ਅ, ਕਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸਭ ਤੋਂ ਪਹਿਲਾਂ ਤਾਂ ਜਿਹੜੇ ਪਿੰਡ ਦੇ ਵਿੱਚ ਕੰਮ ਹੋ ਚੁੱਕੇ ਨੇ ਤੇ ਹੁਣ ਅਸੀਂ ਜਿਹੜੇ ਦੋ ਮੇਨ ਕੰਮ ਨੇ ਸਾਡੇ ਪਿੰਡ ਦੇ ਵਿੱਚ, ਇੱਕ ਤੇ ਸਾਡੀ ਜਿਹੜੀ ਸ਼ਮਸ਼ਾਨ ਘਾਟ ਆ, ਉਹਦੀ ਹਾਲਤ ਜਿਹੜੀ ਬਹੁਤ ਜ਼ਿਆਦਾ ਖਸਤਾ ਹੋ ਚੁੱਕੀ ਆ, ਕਿਉਂਕਿ ਉਹਦੀਆਂ ਦੀਵਾਰਾਂ ਜਿਹੜੀਆਂ ਸਾਈਡ ਤੋਂ ਨੇ ਉਹ ਡਿੱਗ ਚੁੱਕੀਆਂ ਨੇ। ਇਸ ਕਰਕੇ ਸਭ ਤੋਂ ਪਹਿਲਾਂ ਜਿਹੜਾ ਕੰਮ ਆ ਉਹ ਹੁਣ ਸਾਡੇ ਮ, ਜਿਹੜਾ ਮੇਨ ਕੰਮ ਆ ਉਹ ਸਾਡੇ ਸ਼ਮਸ਼ਾਨ ਘਾਟ ਦਾ ਇੱਕ ਜਿਹੜੇ ਉਹਦੇ ਵਿੱਚ ਅਸੀਂ ਇੱਕ ਬਰਾਂਡਾ ਜਿਹੜਾ ਉਹ ਬਣਾਉਣਾ ਹੈ ਤੇ ਆਲੇ ਦੁਆਲੇ ਉਹਦੇ ਚਾਰ ਦੀਵਾਰੀ ਕਰਕੇ ਗੇਟ ਦਾ ਜਿਹੜਾ ਪ੍ਰਬੰਧ ਆ ਉਹ ਜਿਹੜਾ ਕੀਤਾ ਜਾਵੇਗਾ। ਇਸ ਤੋਂ ਬਾਅਦ ਜਿਹੜਾ ਦੂਸਰਾ ਕੰਮ ਆ ਉਹ ਸਾਡੇ ਅਹ, ਜਿਸ ਤਰ੍ਹਾਂ ਜੰਝ ਘਰ ਆ ਸਾਡੇ ਪਿੰਡ ਦੇ ਵਿੱਚ, ਉਹਦੀ ਵੀ ਹਾਲਤ ਬਹੁਤ ਜ਼ਿਆਦਾ ਖਰਾਬ ਆ। ਉੱਥੇ ਜਿਹੜਾ ਕੰਮ ਆ ਉਹ ਹੁਣ ਚੱਲ ਰਿਹਾ ਹੈ ਤਾਂ ਕਿ ਅਹ, ਲੋਕਾਂ ਨੂੰ ਵੀ ਜਿਹੜੇ ਹੋਰ ਲੋਕੀ ਉਹਨਾਂ ਨੂੰ ਸਹੂਲਤ ਮਿਲ ਸਕੇ, ਤਾਂ ਕਿ ਜਿੱਥੇ ਉਹ ਆਪਣੇ ਜਿਹੜੇ ਛੋਟੇ-ਮੋਟੇ ਜਿਹੜੇ ਪ੍ਰੋਗਰਾਮ ਹੈ, ਜਿਸ ਤਰ੍ਹਾਂ ਵਿਆਹ ਸ਼ਾਦੀ ਦਾ, ਉੱਥੇ ਉਹ ਕਰ ਸਕਣਗੇ।
ਸੋ ਅ, ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਜਿਆ। ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਇਕੱਲੀ ਸਰਪੰਚ ਨਹੀਂ ਹੈਗੀ, ਜਿਸ ਤਰ੍ਹਾਂ ਸਾਡੇ ਜਿਹੜੇ ਮੈਂਬਰ ਸਾਹਿਬਾਨ ਨੇ ਤੇ ਹੋਰ ਵੋਟਰ ਵੀ ਨੇ, ਉਹ ਸਾਰੇ ਮੇਰੇ ਨਾਲ ਨੇ ਤੇ ਉਹਨਾਂ ਸਾਰਿਆਂ ਦਾ ਹੀ ਮੈਂ ਆਪਣੇ ਇੱਕ ਵਾਰੀ ਫਿਰ ਤੋਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਸਾਨੂੰ ਬਹੁਤ ਮਤਲਬ ਕਿ ਸਾਥ ਦਿੱਤਾ ਹੈ। ਤੇ ਨਾਲ ਦੇ ਨਾਲ ਮੈਂ ਚ- ਚਾਹਾਂਗੀ ਕਿ ਜਿਹੜਾ ਸਾਡੇ ਪਿੰਡ ਦਾ ਕੋਈ ਵਿਕਾਸ ਜਿਹੜਾ ਰਹਿ ਗਿਆ ਹੈ, ਉਹਨੂੰ ਅਸੀਂ ਜਿਹੜਾ ਉਹ ਪੂਰਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।